ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ, ਦੱਸੋ। ਕੀ? ਮੇਰਾ ਰਿਸ਼ਤਾ? ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ, ਮੇਰਾ ਰਿਸ਼ਤਾ ਮੇਰੇ ਤੋਂ ਪੁੱਛੇ ਬਗੈਰ ਕਿਤੇ ਨਹੀਂ ਕਰਨਾ। ਮੈਂ ਬਾਅਦ ਵਿੱਚ ਗੱਲ ਕਰਦੀ ਹਾਂ।
ਸਿਮਰਤ, ਮੇਰੀ ਗੱਲ ਤੇ ਸੁਣ, ਤੂੰ ਫੋਨ ਕੱਟੀ ਲੱਗੀ ਜਾਨੀ ਹੈ। ਲੈ ਚੱਲ।
ਕੀ ਹੋਇਆ?
ਗੱਲ ਤੇ ਪੂਰੀ ਸੁਣਦੀ ਕੋਈ ਨਹੀਂ, ਫੋਨ ਕੱਟ ਛੱਡਦੀ ਆ ਫੜ ਕੇ।
ਹੋਇਆ ਕੀ ਆ?
ਉਹ ਵਿਆਹ ਵਾਸਤੇ ਕਹਿੰਦੀ ਮੈਂ ਨਹੀਂ ਕਰਨਾ ਹਜੇ ਵਿਆਹ, ਤੇ ਮੈਂ ਲੱਕੀ ਨੂੰ ਤੇ ਸੀਮਾ ਨੂੰ ਘਰ ਵੇਖਣ ਵਾਸਤੇ ਘੱਲ ਛੱਡੇ।
ਇਹਨੇ ਨਾ ਕਰਤੀ ਆ?
ਹਾਂ, ਕਹਿੰਦੀ ਮੈਂ ਕੋਈ ਨਹੀਂ ਕਰਨਾ, ਮੈਂ ਆ ਕੇ ਗੱਲ ਕਰਨੀ ਆ, ਮੈਂ ਨਹੀਂ ਜੇ ਵਿਆਹ ਕਰਨਾ, ਐਵੇਂ ਨਾ ਰਿਸ਼ਤੇ ਵੇਖਦੇ ਫਿਰੋ।
ਪਰ ਭੈਣ ਜੀ, ਇਹ ਤਾਂ ਮੁੰਡਾ ਹੀ ਬੜਾ ਸੋਹਣਾ ਤੇ ਨਾਲੇ ਰਿਸ਼ਤਾ ਵੀ ਚੰਗਾ। ਬਾਕੀ ਰਹਿ ਗਈ ਸੀ ਘਰ-ਬਾਰ ਵੇਖਣ ਦੀ ਗੱਲ, ਉਹ ਬੱਚੇ ਵੇਖਣ ਗਏ ਆ, ਉਹਨਾਂ ਨੇ ਹੁਣੇ ਆ ਕੇ ਦੱਸਣਾ ਵੀ ਘਰ-ਬਾਰ ਕਿਸ ਤਰ੍ਹਾਂ ਦਾ।
ਘਰ ਵਧੀਆ ਹੀ ਏ ਉਹਨਾਂ। ਮੈਂ ਤੇ ਲੱਕੀ ਨੂੰ ਕਿਹਾ ਸੀ, ਮੈਂ ਕਿਹਾ ਤੂੰ ਦੇਖ ਲਈ ਸਾਰਾ ਕੁਝ ਚੰਗੀ ਤਰ੍ਹਾਂ ਆਪੇ ਨਾਲ।
ਪਰ ਇਹਨੇ ਕਿਉਂ ਨਾ ਕਰਤੀ ਰਿਸ਼ਤੇ ਤੋਂ? ਹੋਰ ਘਰ ਥੋੜਾ ਬਾਂਹ ਛੱਡਣੀ ਆ।
ਪਤਾ ਨਹੀਂ ਮੈਨੂੰ ਜਸਵੀਰ, ਇਹਦੇ ਦਿਲ ਦਿਮਾਗ 'ਚ ਕੀ ਗੱਲਾਂ ਪਈ ਚੱਲਦੀਆਂ ਨੇ, ਮੈਨੂੰ ਨਹੀਂ ਜੇ ਪਤਾ। ਹੁਣ ਦੱਸ, ਗੱਲ ਹੀ ਨਹੀਂ ਪਈ ਸੁਣਦੀ। ਬੰਦਾ ਗੱਲ ਤੇ ਸੁਣਦਾ ਹੈ, ਫੋਨ ਕੀਤਾ, ਤੂੰ ਗੱਲ ਤੇ ਪੂਰੀ ਕਰ।
ਨਾਲੇ ਫਿਰ ਵੇਖੋ, ਦੂਜਿਆਂ ਦੇ ਘਰ ਜਾ ਕੇ ਕਹਿਣ ਡਈ ਸ਼ੰਮੀ ਦੇ ਸਹੁਰੇ, ਤੇ ਜੇ ਉਹਦੀ ਸੱਸ ਨੇ ਟੈਲੀਫੋਨ ਸੁਣ ਲਿਆ ਕਿ ਇਹ ਨਾ ਕਰਨ ਡਈ ਆ, ਅਗਲਿਆਂ ਨੇ ਕਹਿਣਾ ਵੇਖ ਲਓ।
ਉਹ ਤੇ ਅੱਗੇ ਕੰਧਾਂ ਨਾਲ ਕੰਨ ਲਾ ਲਾ ਖਲੋਤੀ ਹੁੰਦੀ ਹੈ।
ਆ ਜਾ ਲੱਕੀ, ਲੰਘ ਗਿਆ, ਲੰਘ ਗਿਆ।
ਆਜੋ, ਆਜੋ।
ਇਹ ਵੀ ਆ ਗਏ ਆ।
ਆਜੋ।
ਲਓ, ਗੱਲ ਬਣੀ ਪਈ।
ਆਜੋ।
ਮੰਮੀ।
ਬੜੀ ਖੁਸ਼ੀ ਵਾਲੀ ਗੱਲ ਜੀ।
ਮੈਂ ਕਹਿੰਦਾ ਉਹਨਾਂ ਦਾ ਘਰ ਨਿਰਾ ਸ਼ੀਸ਼ ਮਹਿਲ ਤੇ ਸੱਸ ਬੜੀ ਚੰਗੀ, ਇੰਨਾ ਵਧੀਆ ਸੁਭਾਅ।
ਸੱਸ ਤੇ ਚੰਗੀ ਹੈ ਹੀ ਹੈ, ਮੁੰਡਾ ਬੜਾ ਸੋਹਣਾ ਜੀ, ਸੁਭਾਅ ਦਾ ਵੀ ਬੜਾ ਚੰਗਾ ਜੀ। ਮੈਂ ਕਹਿੰਨੀ ਆ ਵੀ ਇੰਨੀ ਖਾਤਰਦਾਰੀ ਸਾਡੀ ਕੀਤੀ, ਕਦੀ ਕੁਛ, ਕਦੀ ਕੁਛ। ਉਹ ਤੇ ਕਹਿੰਦੇ ਸਾਨੂੰ ਕੁੜੀ ਪਸੰਦ ਜੇ। ਫੋਟੋ ਤੇ ਵੇਖ ਕੇ ਉਹਨਾਂ ਨੇ ਤਾਂ ਹਾਂ ਕਰ ਦਿੱਤੀ। ਕਹਿੰਦੇ ਕੁੜੀ ਤੇ ਪਸੰਦ ਪਸੰਦ, ਸਾਨੂੰ ਤੇ ਭਰਾ ਭਰਜਾਈ ਬੜੇ ਪਸੰਦ ਆਏ। ਫੈਮਿਲੀ ਇੰਨੀ ਸੋਹਣੀ ਆ।
ਉਹ ਕਹਿੰਦੇ ਜਿਹੜੀ ਸਾਡੀ ਨੂੰਹ ਆਉਣੀ ਹੈ ਨਾ, ਆਪਾਂ ਧੀ ਬਣਾ ਕੇ ਲਿਆਉਣੀ ਆ, ਕਿਉਂਕਿ ਉਹਨਾਂ ਦੀ ਧੀ ਨਹੀਂ ਨਾ ਕੋਈ ਹੈਗੀ। ਤੇ ਆਂਟੀ ਦਾ ਸੁਭਾਅ ਇੰਨਾ ਵਧੀਆ ਮੈਨੂੰ ਲੱਗਾ ਨਾ, ਮੈਂ ਕਹਿੰਦਾ ਮਾਸਾ ਨਹੀਂ ਚਿੜਚਿੜਾਪਨ।
ਹੁਣ ਮੰਮੀ ਤੇ ਚਾਚੀ, ਤੁਸੀਂ ਟੈਨਸ਼ਨ ਫ੍ਰੀ ਹੋ ਜਾਓ, ਤੁਹਾਡੀਆਂ ਦੋਵੇਂ ਕੁੜੀਆਂ ਸੁਖੀ ਆ। ਸ਼ੰਮੀ ਵੱਲੋਂ ਹੈਗਾ ਉਹਦੀ ਸੱਸ ਦਾ, ਪਰ ਮੈਨੂੰ ਪਤਾ ਵਾ ਸਿਮਰਤ ਦੀ ਸੱਸ ਨੇ ਇਹਨੂੰ ਖੁਸ਼ ਰੱਖਣਾ ਜੇ। ਇੰਨੀ ਕੁ ਜ਼ਿਆਦਾ ਚੰਗੀ ਆ ਨਾ, ਕੋਈ ਹਿਸਾਬ ਨਹੀਂ। ਕਹਿੰਦੀ ਮੈਂ ਤੁਹਾਨੂੰ ਖਾਲੀ ਹੱਥ ਨਹੀਂ ਭੇਜਣਾ, ਆ ਸਿਮਰਤ ਨੂੰ ਸਗਨ ਦਿਓ। ਉਹਨੇ ਬਦੋ ਬਦੀ 1100
ਸਗਨ ਲੈ ਆਏ ਹੋ?
ਹਾਂਜੀ।
ਤੇ ਉਹਨਾਂ ਨੇ ਬਦੋ ਬਦੀ ਦੇ ਦਿੱਤਾ।
ਕਹਿੰਦੇ ਆਪਾਂ ਨਹੀਂ ਇੰਜ ਭੇਜਣਾ ਤੁਹਾਨੂੰ, ਸਾਡੀ ਗੱਲ ਪੱਕੀ ਜੇ, ਸਗਨ ਦੇ ਦਿੱਤਾ ਜੇ ਸਾਨੂੰ।
ਹੁਣ ਉਹ ਇਸ ਤਰ੍ਹਾਂ ਕਹਿਣ ਲੱਗ ਪਏ ਨਾ।
ਵੇ ਮੇਰੀ ਗੱਲ ਤੇ ਸੁਣ ਲਓ।
ਤੁਸੀਂ ਸਿਮਰਤ ਨੂੰ ਫੋਨ ਕਰੋ ਤੇ ਉਹਨੂੰ ਕਹੋ ਵੀ ਘਰ ਆ ਜਾ। ਹੁਣ ਉਹਨਾਂ ਦਾ ਨਹੀਂ ਜੇ ਪਤਾ ਉਹਨਾਂ ਨੇ ਕਿੱਦਣ ਆ ਜਾਣਾ ਵਾ।
ਮੇਰੀ ਸੀਮਾ
ਉਹ ਗੱਲ ਤੇ ਸੁਣੋ ਚਾਚੀ ਜੀ, ਉਹਨਾਂ ਨੇ ਤੇ ਸਾਨੂੰ,
ਮੇਰੀ ਗੱਲ ਸੁਣੋ।
ਵੇ ਸਾਡੀ ਗੱਲ ਤੇ ਸੁਣ।
ਉਹ ਮੰਮੀ ਪਹਿਲਾਂ ਗੱਲ ਸੁਣੋ।
ਉਹ ਮੰਮੀ ਮੇਰੀ ਗੱਲ, ਕਹਿੰਦੇ ਕੁੜੀ ਸਾਨੂੰ ਚਾਹੀਦੀ ਦੋ ਕੱਪੜਿਆਂ 'ਚ, ਸਾਨੂੰ ਕੁਛ ਨਹੀਂ ਚਾਹੀਦਾ। ਉਹਦੇ ਕੱਪੜੇ ਲੀੜੇ ਆਪਾਂ ਖੁਦ ਜਾ ਕੇ ਬਣਾਉਣੇ, ਉਹਨੂੰ ਨਾਲ ਖੜ ਕੇ, ਉਹਦੀ ਪਸੰਦ ਹੈ, ਉਹ ਵੀ ਸਾਡੇ ਵੱਲੋਂ।
ਪਹਿਲਾਂ ਮੇਰੀ ਗੱਲ,
ਮੰਮੀ
ਉਹ ਚਾਚੀ ਜੀ ਗੱਲ ਤੇ ਸੁਣੋ।
ਮੇਨ ਵੱਡੀ ਗੱਲ ਮੰਮੀ, ਸਰਦਾਰ ਸੋਹਣਾ ਸੁਨੱਖਾ ਮੁੰਡਾ, ਜੋੜੀ ਬਹੁਤ ਸੋਹਣੀ ਜੱਚਣੀ ਜੇ।
ਉਹ ਸਰਦਾਰ ਤੇ ਹੈਗਾ ਹੀ ਹੈਗਾ ਚਾਚੀ ਜੀ। ਉਹ ਕਹਿੰਦੇ ਕੁੜੀ ਨੂੰ, ਚਾਚੀ ਜੀ ਕਹਿੰਦੇ ਕੁੜੀ ਨੂੰ ਗੱਡੀ ਕਿਹੜੀ ਪਸੰਦ ਆ, ਗੱਡੀ ਦੱਸੋ, ਆਪਾਂ ਉਹ ਗੱਡੀ ਪਹਿਲੋਂ ਕਢਾਉਣੀ ਆ ਤੇ ਡੋਲੀ ਜਿਹੜੀ ਆ ਉਹ ਗੱਡੀ ਚ ਆਉਣੀ ਆ।
ਇੱਕ ਮਿੰਟ ਸੀਮਾ ਮੇਰੀ।
ਦੂਸਰੀ ਇਹ
ਹਾਏ ਹਾਏ, ਇੱਕ ਮਿੰਟ ਵੇ।
ਮੰਮੀ ਗੱਲ ਤੇ ਸੁਣੋ, ਦੂਸਰੀ ਇਹ ਗੱਲ ਕਹਿੰਦੇ ਜਿੱਦਣ ਦਾ ਰਿਸ਼ਤੇ ਦੀ ਗੱਲ ਤੁਰੀ ਹੈ ਨਾ, ਸਾਡੇ ਘਰ ਤੇ ਲਹਿਰਾਂ ਬਹਿਰਾਂ ਹੋ ਗਈਆਂ, ਬਿਜ਼ਨਸ 'ਚ ਵਾਧਾ, ਸਾਡੇ ਘਰ ਘਰ ਕੋਈ ਵੀ ਹਰੇਕ ਖੁਸ਼ੀ ਆਉਂਦੀ, ਖੁਸ਼ੀ ਹੀ ਖੁਸ਼ੀ ਆਉਂਦੀ ਆ। ਸਾਡੀ ਕੁੜੀ ਕਹਿੰਦੀ ਤੁਹਾਡੀ ਕੁੜੀ ਇੰਨੀ ਕਰਮਾਂ ਵਾਲੀ ਹੈ ਨਾ, ਕੋਈ ਹਿਸਾਬ ਨਹੀਂ।
ਵੇ ਹਾਏ ਹਾਏ,
ਤੇ ਹੁਣ ਮੇਰੀ ਸੁਣੋ ਗੱਲ ਇੱਕ ਮਿੰਟ ਮੰਮੀ, ਸਿਮਰਤ ਨੂੰ ਫੋਨ ਨਾ ਕਰਿਓ, ਮੈਂ ਜਾ ਕੇ ਲੈ ਆਉਣਾ ਵਾ, ਸਿੱਧਾ ਹੀ ਜਾ ਕੇ ਲਿਆਉਣਾ ਵਾ।
ਆਹੋ ਤੁਸੀਂ ਜਾ ਕੇ ਲੈ ਆਓ, ਉਹਨੇ ਨਾ ਕਰਨੀ ਨਹੀਂ, ਇੰਨੀਆਂ ਗੱਲਾਂ ਸੁਣਨੀਆਂ, ਨਾਲੇ ਸ਼ਹਿਰ ਦਾ ਮੁੰਡਾ, ਹੋਰ ਉਹਨੂੰ ਕੀ ਚਾਹੀਦਾ?
ਤੇ ਹਾਂ ਆਪਾਂ
ਠੀਕ ਹੈ ਨਾ ਚਾਚੀ ਜੀ? ਇਹ ਜਾਣ ਤੇ ਜਾ ਕੇ ਲੈ ਆਓ ਹੁਣ।
ਚਾਚੀ ਜੀ ਅਸੀਂ ਤੇ ਇਹਨੂੰ ਸਵੇਰ ਦਾ ਟਾਈਮ ਦੇਤਾ ਵਾ ਵੀ ਆਪਾਂ ਸਵੇਰੇ ਆਵਾਂਗੇ ਆਪਣੀ ਭੈਣ ਨੂੰ ਲੈ ਕੇ ਤੇ ਵੇਖ ਵਿਖਾਲ।
ਨਹੀਂ ਉਹਨਾਂ ਨੇ ਆਣਾ, ਉਹਨਾਂ ਨੇ ਕੀ ਕਰਨਾ ਹੋਣਾ, ਉਹ ਕਹਿੰਦੇ ਆਪਾਂ ਆਵਾਂਗੇ ਤੁਹਾਡੇ ਘਰ। ਤੁਸੀਂ ਤੇ ਇੰਨੇ ਖੁਸ਼ ਹੋ ਗਏ, ਤੁਹਾਨੂੰ ਇੰਨਾ ਵੀ ਚੇਤਾ ਭੁੱਲ ਗਿਆ ਵੀ ਉਹਨਾਂ ਨੇ ਕੀ ਕਰਨਾ ਹੋਣਾ ਹੁਣ। ਹੁਣ ਉਹਨਾਂ ਨੇ ਆਣਾ ਇੱਧਰ, ਆਪਾਂ ਥੋੜੀ ਜਾਣਾ ਸਿਮਰਤ ਨੂੰ ਲੈ ਕੇ।
ਮੰਮੀ ਮੇਰੀ ਗੱਲ ਸੁਣੋ, ਹਾਂ ਤੁਸੀਂ ਸ਼ੰਮੀ ਵੱਲ ਜਾਓ, ਹਾਂ ਸਿਮਰਤ ਨੂੰ ਵੀ ਨਾਲ ਲੈ ਆਇਓ ਤੇ ਸ਼ੰਮੀ ਨੂੰ ਨਾਲ ਲੈ ਆਇਓ।
ਉਹ ਮੇਰੀ ਗੱਲ ਸੁਣੋ, ਇੰਨਾ ਟਾਈਮ ਹੈਗਾ ਸਾਡੇ ਕੋਲ, ਤੁਸੀਂ ਕਰਨੀ ਤਿਆਰੀ। ਮੰਮੀ ਐਂ ਕਰੋ ਚਾਚੀ, ਤੁਸੀਂ ਨਾ ਸ਼ੰਮੀ ਨੂੰ ਫੋਨ ਕਰੋ, ਉਹਨਾਂ ਨੇ ਤੇ ਆਣਾ ਹੀ ਆ। ਉਹਨਾਂ ਨੂੰ ਕਹੋ ਭਾਈਆਂ ਨੂੰ ਨਾਲ ਲੈ ਆ, ਨਾਲ ਹੀ ਸਿਮਰਤ ਨੂੰ ਲੈ ਆ, ਰਾਤ ਆ ਜਾਓ ਤੁਸੀਂ। ਕੱਲ ਉਹਦੇ ਸੱਸ ਤੇ ਦਿਓਰ ਆ ਜਾਏਗਾ, ਨਾਲੇ ਉਹਨੂੰ ਵੀ ਪਤਾ ਲੱਗੇ ਸੱਸ ਨੂੰ ਰਿਸ਼ਤਾ ਆਪਾਂ ਕਿੱਥੇ ਜੋੜਿਆ ਵਾ। ਐਡੇ ਅਮੀਰ ਘਰ ਰਿਸ਼ਤਾ ਜੋੜਿਆ, ਕੁਛ ਲੈਣਾ ਨਹੀਂ ਦੇਣਾ ਨਹੀਂ, ਉਸ ਤਰ੍ਹਾਂ ਕੁੜੀ ਤੋਰਨ ਲੱਗੇ ਆ। ਠੀਕ ਹੈ ਨਾ?
ਸਗੋਂ ਮੰਮੀ ਸਗੋਂ ਸਹੀ ਗੱਲ ਆ, ਬੁਲਾਓ ਉਹਨਾਂ ਨੂੰ ਸਾਰਿਆਂ ਨੂੰ, ਪਤਾ ਲੱਗੇ।
ਟਾਈਮ ਬਚ ਜਾਏਗਾ। ਤੁਸੀਂ ਜਾ ਕੇ ਨਾ ਬਾਜ਼ਾਰ ਦਾ ਸਮਾਨ ਜਿੰਨਾ ਵੀ ਹੈ ਨਾ, ਮਿਠਾਈ ਮਠੂਈ, ਮੈਂ ਕਹਿੰਦੀ ਕੋਲਡ ਡਰਿੰਕ ਸਾਰੀ ਲੈ ਆਓ। ਉਹ ਤੁਹਾਨੂੰ ਕੀ ਹੋ ਗਿਆ ਵਾ? ਤੁਹਾਨੂੰ ਸੱਪ ਸੁੰਘ ਗਿਆ ਵਾ?
ਤੁਸੀਂ ਕੀ ਸੋਚੀ ਜਾਂਦੇ ਜੇ, ਕੀ ਸੋਚਣ ਦੇ ਜੇ?
ਬੋਲੋ ਕੁਛ ਮੰਮੀ,
ਚਾਚੀ ਜੀ ਕੀ ਗੱਲ ਹੋਈ ਆ, ਸੋਚਣ ਕੋ ਦੇ ਜੇ?
ਤੁਸੀਂ ਸੁਣੋਗੇ?
ਫੋਨ ਤੇ ਕਰ ਦੋ।
ਹਾਏ ਰੱਬਾ, ਸਾਡੀ ਸੁਣੋਗੇ ਤਾਂ ਅਸੀਂ ਬੋਲੀਏ, ਤੁਸੀਂ ਸਾਨੂੰ ਬੋਲਣ ਨਹੀਂ ਪਏ ਦਿੰਦੇ।
ਹਾਏ ਰੱਬਾ, ਤੁਹਾਨੂੰ ਆਪਾਂ ਕੀ ਬੋਲਣ ਦੇਣਾ, ਸਾਨੂੰ ਤੇ ਵੇਖ ਕੇ ਚਾਅ ਚੜ ਗਿਆ ਵਾ।
ਸਾਨੂੰ ਤੇ ਇੰਨੀ ਖੁਸ਼ੀ ਹੋਈ ਆ।
ਇਹ ਚਾਹ ਸਾਰੇ ਨੇ ਠੰਡੇ ਪਾ ਲਓ ਹਜੇ।
ਠੰਡੇ ਪਾ ਲਓ।
ਹਾਂ, ਇਹ ਚਾਹ ਠੰਡੇ ਪਾ ਲਓ।
ਤੇ ਠੰਡੇ ਕੋ ਪਾ ਲਈਏ।
ਭਰਾਵਾ, ਸਿਮਰਤ ਨੇ ਨਾ ਕਰਤੀ ਜੇ, ਉਹ ਕਹਿੰਦੀ ਮੈਂ ਨਹੀਂ ਕਰਨਾ ਅਜੇ ਵਿਆਹ।
ਹੁਣ ਉਹਨੂੰ ਕੀ ਚਾਹੀਦਾ ਵਾ? ਪਹਿਲੋਂ ਤੇ ਉਹ ਕਹਿੰਦੀ ਸੀ ਪਿੰਡ ਆ ਪਿੰਡ ਆ।
ਮੈਨੂੰ ਨਹੀਂ ਜੇ ਪਤਾ, ਆਪੇ ਫੋਨ ਕਰਕੇ ਪੁੱਛ ਲਓ ਸੋ ਤੇ ਆਪੇ ਜਾ ਕੇ ਭਰਾਵਾ ਪੁੱਛ ਲੈ।
ਮੰਮੀ ਉਹਨੂੰ ਨਾ ਸਿੱਧਾ ਸਿੱਧਾ ਸਮਝਾ ਦੋ ਵੀ ਰਿਸ਼ਤਾ ਕਰਨਾ ਆਪਾਂ ਇੱਥੇ ਹੀ ਕਰਨਾ ਵਾ, ਹੁਣ ਨੀ ਤੇਰੀ ਨਾ ਚੱਲਣੀ। ਪਹਿਲੋਂ ਤੇ ਪਿੰਡ ਦਾ ਬਹਾਨਾ ਲਾ ਦਿੱਤਾ।
ਉਹ ਗੱਲ ਹੀ ਨਹੀਂ ਪਈ ਸੁਣਦੀ। ਮੈਂ ਫੋਨ ਕੀਤਾ, ਉਹਨੇ ਫੋਨ ਹੀ ਕੱਟ ਛੱਡਿਆ ਈ।
ਮੰਮੀ ਹੁਣ ਤੇ ਘਰ ਬਾਰ ਵੀ ਵਧੀਆ, ਮੁੰਡਾ ਵੀ ਸਰਦਾਰ, ਸਭ ਕੁਛ ਇੱਥੇ ਸ਼ਹਿਰ 'ਚ ਆ, ਉਹਨੂੰ ਹੋਰ ਕੀ ਚਾਹੀਦਾ ਵਾ?
ਪਤਾ ਨਹੀਂ ਭਰਾਵਾ ਇਸ ਕੁੜੀ ਨੇ ਕੀ ਕਰਨਾ ਜੇ।
ਪਹਿਲਾਂ ਖੁਦ ਹੀ ਕਹਿੰਦੀ ਸੀ ਕਿ ਜੇ ਸ਼ੰਮੀ ਦਾ ਵਿਆਹ ਕਰਤਾ ਤੇ ਮੇਰਾ ਵੀ ਕਰ ਦੋ, ਤੇ ਤੁਸੀਂ ਜਿੱਥੇ ਚਾਹੁੰਦੇ ਜੇ ਨਾ ਮੈਂ ਉੱਥੇ ਹੀ ਕਰਾਂਗੀ। ਪਰ ਹੁਣ ਪਤਾ ਨਹੀਂ ਲੱਕੀ ਕੀ ਗੱਲ ਹੋ ਗਈ, ਉਹ ਕਹਿੰਦੀ ਮੈਂ ਕਰਨਾ ਹੀ ਨਹੀਂ।
ਹੁਣ ਨੁਕਸ ਹੀ ਕੱਢੀ ਜਾਂਦੀ ਸਾਰਿਆਂ ਚੋਂ।
ਮੇਰੇ ਵਿਆਹ ਬਾਰੇ ਸੋਚੋ ਨਾ। ਲੱਕੀ, ਇੱਕ ਵਾਰੀ ਤੂੰ ਫੋਨ ਕਰ ਖਾਂ ਨੂੰ, ਪੁੱਛ ਉਹਨੂੰ।
ਕਰਦਾ ਨਹੀਂ, ਫੋਨ ਕੀ ਕਰਨਾ, ਮੈਂ ਉਹਨੂੰ ਲੈ ਕੇ ਆਉਣਾ ਵਾ, ਅਸੀਂ ਉਹਨੂੰ ਘਰ
ਤੂੰ ਲੈਣ ਕੀ ਜਾਣਾ ਹੈ ਐਵੇਂ ਹੀ ਅਗਲਿਆਂ ਦੇ ਘਰ ਜਾ ਕੇ ਫਿਰ ਉਹ ਵੱਧ ਘੱਟ ਕਰੂਗੀ। ਤੂੰ ਫੋਨ ਕਰ।
ਉਹ ਕਰਦਾ ਫੋਨ।
ਕਰੋ ਸਿਮਰਤ ਨੂੰ ਫੋਨ। ਉਹਨੂੰ ਕਹਿ ਆ ਜਾ ਘਰ। ਪਤਾ ਨਹੀਂ ਕੁੜੀ ਨੂੰ ਕੀ ਚਾਹੀਦਾ ਹੋਰ।
आपके द्वारा डायल किया गया नंबर अभी व्यस्त।
ਹਲੋ।
ਮੈਂ ਦੁਬਾਰਾ ਕਰਦਾ।
ਕਰੋ ਦੀ ਦੁਬਾਰਾ।
नंबर अभी व्यस्त है।
ਫੇਰ ਕਰ, ਕੀ ਪਤਾ।
ਆ ਸਾਰਾ ਮੰਮੀ ਦੇ ਲਾਡ ਪਿਆਰ ਨੇ ਵਿਗਾੜਿਆ ਉਹਨੂੰ। ਉਹ ਤੇ ਮੇਰੀ ਗੱਲ ਸੁਣਦੀ ਨਹੀਂ, ਜੇ ਮੈਂ ਗੁੱਸੇ ਨਾਲ ਗੱਲ ਕਰਾਂ ਫਿਰ ਮੰਮੀ ਮੇਰੇ ਤੇ ਬੋਲਦੇ ਆ।
ਮੇਰਾ ਹੀ ਸਾਰਾ ਲਾਡ ਪਿਆਰ ਹੈ, ਉਹਦਾ ਵੀ ਤੇ ਹੈਗਾ ਹੈ।
ਦੋਨਾਂ ਨੇ ਕੀਤਾ ਵਾ।
ਉਹਨੂੰ ਤੁਸੀਂ ਜ਼ਿਆਦਾ ਹੀ ਸਿਰੇ
ਬਸ ਹੁਣ ਸਾਰੀ ਗੱਲ ਮੇਰੇ ਤੇ ਆ ਜਾਣੀ, ਘੁੰਮ
ਕਰੋ ਫੋਨ
ਉਹੀ ਨਾ,
ਘੁਮਾ ਕੇ।
ਇੱਕ ਵਾਰੀ ਹੋਰ ਕਰੋ।
ਤੁਹਾਨੂੰ ਇੱਕ ਸਟੱਪਨੀ ਲੱਭੀ ਹੋਈ ਹੈ ਮੈਂ ਹੀ ਬਸ।
ਜ਼ਿਆਦਾ ਹੀ ਸਿਰੇ ਚੜਾਇਆ ਉਹਨੂੰ। ਜਾ
ਸਾਰੀ ਗੱਲ ਮੇਰੇ ਤੇ ਹੀ ਆ ਜਾਣੀ ਹੈ ਹੁਣ।
आपके द्वारा डायल किया गया
ਆ ਵੇਖ ਲਓ ਹੁਣ।
ਮੰਮੀ, ਚਾਚੀ ਮੇਰੀ ਸੁਣੋ ਗੱਲ, ਮੈਂ ਤੇ ਜਾਨੇ ਲੈ ਕੇ ਆਉਣੀ ਆ ਸਿਮਰਤ ਨੂੰ।
अभी व्यस्त है।
ਮੇਰੀ ਗੱਲ ਸੁਣ,
ਤੂੰ ਸਮਝਾ, ਮੈਂ ਕੀ ਕਵਾਂ ਨੇ।
ਫਿਰ ਹੋਰ ਕੀ ਕਰਨਾ, ਫੋਨ ਤੇ ਕੱਟੀ ਜਾਂਦੀ ਆ।
ਮੇਰੀ ਗੱਲ ਸੁਣ, ਤੇਰਾ ਦਿਮਾਗ ਖਰਾਬ ਹੋਇਆ? ਉਹਦੀ ਸੱਸ ਅੱਗੇ ਪਤਾ ਕਿੰਨੀਆਂ ਗੱਲਾਂ ਸੁਣਾਉਂਦੀ।
ਮੇਰੀ ਗੱਲ ਸੁਣ, ਜਾਣ ਦੀ ਲੋੜ ਕੋਈ ਨਹੀਂ। ਸ਼ੰਮੀ ਨੂੰ ਫੋਨ ਲਾ, ਉਹਨੂੰ ਕਹਿ ਤੂੰ ਇਹਨੂੰ ਬਹਾਨੇ ਨਾਲ ਲੈ ਕੇ ਰਾਤੀ ਘਰ, ਸ਼ਾਮੀ ਘਰ।
ਹਾਂ, ਇੰਜ ਕਰ,
ਉਹ ਲੈ ਕੇ ਆ ਜਾਊਗੀ ਜੀ। ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਤੇ ਘੁੰਮਦੇ ਫਿਰਦੇ ਕੇ ਚੁੱਪ ਕਰਕੇ ਘਰ ਨੂੰ ਲੈ ਆਈ ਸੋਨੂੰ।
ਸ਼ੰਮੀ ਨਾਲ ਗੱਲ ਕਰੋ।
ਸ਼ੰਮੀ ਨਾਲ ਗੱਲ
ਚਾਚੀ ਮੇਰੀ ਗੱਲ ਸੁਣੋ, ਜੇ ਹਰ ਮੁੰਡੇ ਨੂੰ ਇਸ ਤਰ੍ਹਾਂ ਹੀ ਨਾ ਕਰਦੀ ਫਿਰੂਗੀ ਤੇ ਫਿਰ ਕਿਸ ਤਰ੍ਹਾਂ ਆਪਾਂ ਰਿਸ਼ਤਾ ਲੱਭਾਂਗੇ ਇਹਦਾ?
ਤੇ ਕੀ ਕਰਾਂਗੇ
ਤੇ ਕਿੱਥੇ ਰਿਸ਼ਤਾ ਕਰਨਾ ਜੀ ਫਿਰ? ਫਿਰ ਮੈਨੂੰ ਉਹਨੂੰ ਪੁੱਛ ਲਓ ਵੀ ਜੇ ਕੋਈ ਉਹਦਾ
ਉਹੀ ਨਾ,
ਜਸਵੀਰ?
ਮੁੰਡਾ ਹੈਗਾ ਵਾ ਉਹਦੀ ਨਜ਼ਰ 'ਚ, ਤੇ ਜੇ ਉਹਨੇ ਉਹ ਤੇ ਆਪ ਕਰਾਉਣਾ ਵਾ।
ਹਾਂ, ਸਾਨੂੰ ਦੱਸੇ।
ਇੱਕ ਮਿੰਟ ਚੁੱਪ ਕਰੋ। ਤੂੰ ਸਹੀ ਗੱਲ ਭੈਣ ਜੀ ਦੀ, ਤੂੰ ਸ਼ੰਮੀ ਨੂੰ ਫੋਨ ਕਰ। ਕਰ
ਕਰੋ ਫੋਨ।
ਉਹ ਲਾਇਆ ਤਾਂ ਹੈਗਾ ਵਾ,
ਕੀ ਪਤਾ ਸ਼ੰਮੀ ਨੇ ਵੀ ਚੁੱਕਣਾ ਕਿ ਨਹੀਂ ਚੁੱਕਣਾ।
ਸਪੀਕਰ ਲਾਵੇ।
ਸਪੀਕਰ ਤੇ ਹੀ ਲਾਤਾ ਵਾ।
ਉਹਨਾਂ ਸਿਮਰਤ ਨੇ ਭਾਵੇਂ ਕਹਿ ਦਿੱਤਾ ਨਾ ਚੁੱਕੀ ਫੋਨ ਸ਼ੰਮੀ।
ਹੈਲੋ।
ਸ਼ੰਮੀ ਕੀ ਹਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ। ਠੀਕ ਹੈ, ਵਧੀਆ, ਤੂੰ ਸੁਣਾ ਠੀਕ ਹੈ?
ਹਾਂਜੀ ਹਾਂਜੀ, ਵਧੀਆ। ਬਾਕੀ ਠੀਕ ਨੇ ਸਾਰੇ?
ਹਾਂ, ਸਭ ਠੀਕ ਆ। ਅੱਛਾ, ਮੈਂ ਨਾ ਸਿਮਰਨ ਨਾਲ ਗੱਲ ਕਰਨੀ ਸੀ।
ਤੇ ਫੋਨ ਕੱਟੀ ਜਾਂਦੀ ਕੋ।
ਅੱਛਾ, ਸਿਮਰਤ ਕਮਰੇ 'ਚ ਹੈਗੀ ਆ।
ਹਾਂ, ਤੇ ਮੈਂ ਨਾ ਫੋਨ ਕਰਦਾ ਪਿਆ ਸੀ ਤੇ ਮੇਰਾ ਫੋਨ ਕੱਟੀ ਜਾਂਦੀ ਆ।
ਹਾਂ ਵੀਰੇ, ਉਹ ਮੈਨੂੰ ਦੱਸਣ ਦੀ ਸੀ, ਨਾਲੇ ਰੋਣ ਡਈ ਸੀ, ਕਹਿੰਦੀ ਰਿਸ਼ਤੇ ਵੱਲੋਂ ਕਹਿਣ ਡਏ ਆ। ਕੀ ਕਰਦਾ ਮੁੰਡਾ?
ਹਾਂ, ਉਹ ਨਾ ਸ਼ੰਮੀ ਰਿਸ਼ਤਾ ਤੇ ਬਹੁਤ ਵਧੀਆ ਵਾ, ਕੱਲਾ ਕੱਲਾ ਮੁੰਡਾ ਵਾ ਤੇ ਕਾਰੋਬਾਰ ਵੀ ਉਹਦਾ ਆਪਣਾ ਵਾ, ਹੈਗਾ ਵੀ
ਹੂੰ।
ਉਹਨੂੰ ਪਹਿਲਾਂ ਪੁੱਛ ਲਓ ਸੱਸ ਤੇ ਨਹੀਂ ਲੱਗੀ ਹੈਗੀ।
ਸਰਦਾਰ ਆ।
ਅੱਛਾ।
ਤੇ ਅੱਛਾ ਮੇਰੀ ਗੱਲ ਸੁਣ, ਤੇਰੀ ਸੱਸ ਤੇ ਨਹੀਂ ਲਾਗੇ ਹੈਗੀ ਕਿਤੇ?
ਲੱਗ ਗਈ ਆ ਵੀਰੇ, ਕੋਈ ਗੱਲ ਨਹੀਂ, ਤੁਸੀਂ ਹੌਲੀ ਗੱਲ ਕਰ।
ਸਾਈਡ ਤੋਂ ਕਿੱਦਾਂ
ਉਹ ਮੇਰੀ ਗੱਲ ਸੁਣ ਸ਼ੰਮੀ, ਤੂੰ ਨਾ ਸਾਈਡ ਤੇ ਹੋ ਕੇ ਗੱਲ ਕਰ, ਫਿਰ ਮੇਰੀ ਸੁਣ ਗੱਲ, ਫਿਰ ਉਹਨੂੰ ਸਮਝਾਈ।
ਹਾਂ, ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾਉਣੀ ਆ। ਉਹ ਨਾ ਰੋਣ ਡਈ ਸੀ, ਕਹਿੰਦੀ ਮੈਂ ਨੀ ਰਿਸ਼ਤਾ ਕਰਨਾ ਹੈਗਾ ਤੇ ਮੈਨੂੰ ਕਹਿੰਦੇ ਆ ਵੀ ਇੱਥੇ ਹੀ ਵਿਆਹ ਕਰਾ। ਵੀਰੇ, ਵੈਸੇ ਜੇ ਨਹੀਂ ਪਸੰਦ ਸਿਮਰਤ ਨੂੰ ਤੇ ਫਿਰ ਹਨਾ ਆਪਾਂ ਧੱਕਾ ਕਾਹਤੋਂ ਕਰਨਾ ਵਾ।
ਮੇਰੀ ਗੱਲ ਕਰਾਓ ਸ਼ੰਮੀ ਨਾਲ।
ਸ਼ੰਮੀ, ਮੇਰੀ ਗੱਲ ਸੁਣ ਹੁਣ।
ਉਹ ਮੇਰੀ ਗੱਲ ਕਰਾਓ ਇੱਧਰ।
ਆ ਲੈ ਫੜ, ਕਰੀ ਸੀਮਾ ਨਾ ਕਰੀ।
ਸ਼ੰਮੀ, ਕੀ ਹਾਲ ਈ?
ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂ ਠੀਕ ਹੈ, ਮੇਰੀ ਸੁਣ ਗੱਲ, ਇਹਨੂੰ ਚੰਗੀ ਤਰ੍ਹਾਂ ਸਮਝਾ ਦੇ ਵੀ ਰਿਸ਼ਤਾ ਤੇਰਾ ਇੱਥੇ ਹੀ ਹੋਣਾ ਈ, ਹੋਰ ਕਿਤੇ ਨਹੀਂ ਹੋਣਾ ਹੈਗਾ। ਇਹ ਰੋ ਰੋ ਕੇ ਸੱਚੀ ਨਾ ਹੋਵੇ।
ਭਾਬੀ, ਪਰ ਮੇਰੀ ਗੱਲ ਸੁਣੋ, ਜਦੋਂ ਉਹਨੂੰ ਪਸੰਦ ਹੀ ਨਾ ਹੋਊਗਾ ਤੇ ਤੁਸੀਂ ਕਿੱਦਾਂ ਕਰ ਦੋਗੇ? ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਤੁਹਾਡੀ ਵੀ, ਜਦੋਂ ਉਹ ਮੰਨਦੀ ਨਹੀਂ ਪਈ ਫੇਰ।
ਸ਼ੰਮੀ, ਇਹਦੀ ਪਸੰਦ ਚੱਲਣੀ ਆ? ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਇੱਕ ਰਿਸ਼ਤਾ ਆਇਆ, ਇਹ ਕਹਿੰਦੀ ਪਿੰਡ ਆ, ਚਲੋ ਉਹਦੇ ਵੱਲੋਂ ਆਪਾਂ ਨਾ ਕਰ ਦਿੱਤੀ। ਜੇ ਹੁਣ ਰਿਸ਼ਤਾ ਵਧੀਆ ਆਉਂਦੀ ਤੇ ਕਿਉਂ ਨਹੀਂ ਹਾਂ ਕਰਦੀ ਪਈ? ਤੇ ਜਾਂ ਸਾਨੂੰ ਸੱਚੀ ਸੱਚੀ ਦੱਸ ਦੇ ਵੀ ਜੇ ਇਹਦੇ ਕੋਈ ਮੁੰਡਾ ਪਸੰਦ ਹੈਗਾ ਤੇ ਆਪਾਂ ਉੱਥੇ ਕਰ ਦਿੰਦੇ ਆ।
ਆਹੋ।
ਆਹੋ, ਸਹੀ ਗੱਲ ਆ, ਪਰ ਭਾਬੀ ਮੈਨੂੰ ਤੇ ਨਹੀਂ ਏਦਾਂ ਦੀ ਕੋਈ ਗੱਲ ਲੱਗਦੀ ਕਿ ਉਹਨੂੰ ਹੋਰ ਕੋਈ ਮੁੰਡਾ ਪਸੰਦ ਆ।
ਮੇਰੀ ਸੁਣ।
ਬਾਕੀ ਤੁਸੀਂ ਕਹਿੰਦੇ ਜੇ ਨਾ ਤੇ ਮੈਂ ਉਹਨੂੰ ਸਮਝਾਉਣੀ ਆ ਠਹਿਰ ਕੇ, ਜੇ ਮੰਨਦੀ ਆ ਤੇ ਫਿਰ ਮੈਂ ਤੁਹਾਨੂੰ ਦੱਸ।
ਇਹਨੂੰ ਕਹਿ।
ਠਹਿਰ ਕੇ ਨਹੀਂ, ਤੂੰ ਇਹਨੂੰ ਸਮਝਾ, ਸਮਝਾ ਕੇ ਘਰ ਲੈ ਕੇ ਆ। ਇੱਥੇ ਆ ਜਾ ਤੂੰ ਵੀ ਦੋ ਚਾਰ ਦਿਨ, ਤੇ ਆਪੇ ਇਹਨੂੰ ਸਮਝਾਉਂਦੇ ਆ, ਰਿਸ਼ਤਾ ਆਪਾਂ ਜਾਣ ਨਹੀਂ ਉਹ ਦੇਣਾ।
ਹਰ ਵਾਰੀ ਬਹਾਨੇ ਨਾਲ ਨਾ ਕਰੀ ਜਾਂਦੀ।
ਹਰ ਵਾਰੀ ਬਹਾਨੇ ਨਾਲ ਨਾ ਕਰੀ ਜਾਂਦੀ, ਰਿਸ਼ਤਾ ਤੇ ਕਿਤੇ ਕਰਨਾ ਹੀ ਕਰਨਾ ਹੈ ਨਾ ਆਪਾਂ।
ਸਹੀ ਗੱਲ ਹੈ ਭਾਬੀ, ਗੱਲ ਤੇ ਤੁਹਾਡੀ ਠੀਕ ਹੈ ਤੇ ਕਿਤੇ ਤੇ ਆਪਾਂ ਕਰਨਾ ਹੀ ਆ ਨਾ।
ਸ਼ੰਮੀ ਘਰ, ਸ਼ੰਮੀ ਆ।
ਕਹਿ ਨਾ ਸ਼ਾਮੀ ਆਏ।
ਆ ਲੈ, ਤੂੰ ਆ ਚਾਚੀ ਨਾਲ ਗੱਲ ਕਰ ਤੇ ਮਾਂ ਕਹਿੰਦੀ ਲੈ ਕੇ ਆ ਇਹਨੂੰ ਇੱਧਰ। ਕਰੋ ਗੱਲ ਜਰਾ।
ਹਾਂਜੀ ਹਾਂਜੀ।
ਸ਼ੰਮੀ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਬੇਟੇ, ਠੀਕ ਹੈ ਹੁਣ ਤੂੰ?
ਹਾਂਜੀ ਹਾਂਜੀ, ਠੀਕ ਆ, ਬਸ ਗਲਾ ਥੋੜਾ ਖਰਾਬ ਆ।
ਅੱਛਾ, ਚੱਲ ਕੋਈ ਦਵਾਈ ਲੈ। ਤੇ ਮੇਰੀ ਗੱਲ ਸੁਣ, ਤੂੰ ਨਾ ਇਹਨੂੰ ਸਿਮਰਤ ਨੂੰ ਨਾ ਗੱਲਾਂ ਚ ਲਾ ਕੇ ਨਾ ਇਹਨੂੰ ਸ਼ਾਮੀ ਘਰ ਲੈ ਕੇ ਆ ਤੂੰ।
ਓਹੋ ਚਾਚੀ ਜੀ, ਮਸਾਂ ਤੇ ਉਹ ਆਈ ਆ, ਉਹਨੂੰ ਰਹਿਣ ਦੋ ਥੋੜੇ ਦਿਨ। ਬਾਕੀ ਚਲੋ ਰਹੀ ਗੱਲ ਰਿਸ਼ਤੇ ਦੀ, ਮੈਂ ਉਹਨੂੰ ਸਮਝਾਉਣੀ ਆ।
ਕੋਈ ਨਹੀਂ।
ਚਲੇ ਇੱਕ ਦਿਨ ਖਲੋ ਜਾਓ।
ਕੋਈ ਗੱਲ ਨਹੀਂ, ਫੇਰ ਆ ਜਾਏਗੀ, ਫੇਰ ਆ ਜਾਏਗੀ ਤੇਰੇ ਵੱਲ। ਤੂੰ ਹਜੇ ਇਹਨੂੰ ਇੱਕ ਵਾਰੀ ਲੈ ਕੇ ਆ, ਮੇਰਾ ਕਹਿਣਾ ਮੰਨ, ਇਹਨੂੰ ਲੈ ਕੇ ਆ ਤੂੰ, ਸ਼ਾਮ ਤੱਕ ਇਹਨੂੰ ਲੈ ਕੇ ਆ।
ਸ਼ਾਮ ਤੱਕ ਲਿਆਓ ਘਰ।
ਕੱਲ ਉਹਨਾਂ ਨੇ ਆਣਾ ਹੈ ਘਰ, ਉਹਨਾਂ ਨੂੰ ਕੋਈ ਸੁਰ ਜਵਾਬ ਦੇਣਾ। ਹੁਣ ਇਹ ਬੇਇੱਜ਼ਤੀ ਥੋੜਾ ਕਰਾ ਲੈਣੀ ਘਰ ਆਇਆਂ ਦੀ ਅਸੀਂ।
ਆਹੋ, ਇਹ ਤੇ ਹੈ ਵਾ, ਚੱਲ ਅਗਲਿਆਂ ਨੂੰ ਫਿਰ ਜਵਾਬ ਦੇਣਾ ਤਾਂ ਬਣਦਾ ਹੀ ਆ ਨਾ, ਜੋ ਵੀ ਹੈ।
ਜਵਾਬ।
ਜਵਾਬ ਜੂਬ ਕੋ ਨਹੀਂ ਦੇਣਾ ਸ਼ੰਮੀ।
ਚਲੋ ਬੰਦ ਕਰੋ ਆਪਾਂ।
ਤੇ ਤੂੰ ਇਹ ਨਾ ਕਰ, ਬਸ ਮੇਰੀ ਗੱਲ ਸੁਣ, ਤੂੰ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਸੀ, ਤੂੰ ਇਹਨੂੰ ਸ਼ਾਮੀ ਘਰ ਲੈ ਕੇ ਆ।
ਚੰਗੀ ਤਰ੍ਹਾਂ ਸਮਝਾ ਕੇ ਤੇ ਲੈ ਆ ਬਸ।
ਬਸ ਸ਼ਾਮੀ
ਮੈਂ ਕਰਦੀ ਆ ਉਹਦੇ ਨਾਲ ਗੱਲ, ਕੋਸ਼ਿਸ਼ ਕਰਦੀ ਆ ਉਹਨੂੰ ਸਮਝਾਉਣ ਦੀ। ਤੇ ਚਾਚੀ ਜੀ, ਮੈਂ ਲੈ ਕੇ ਆਉਂਦੀ ਸ਼ਾਮੀ ਫਿਰ।
ਲੈ ਕੇ ਆ, ਲੈ ਕੇ ਆ, ਲੈ ਕੇ ਆ। Okay okay.
ਇਹ ਤਾਂ ਬੜੀ ਵੱਡੀ ਮੁਸੀਬਤ ਹੈਗੀ।
ਇਹਨੇ ਤੇ ਉਹਨੂੰ ਵੀ ਗੱਲਾਂ ਚ ਲਾ ਲਿਆ ਜੇ।
ਆਹੋ, ਉਹਨੇ ਤੇ ਪਹਿਲਾਂ ਹੀ ਕਹਿ ਦਿੱਤਾ ਵਾ, ਜੇ ਨਹੀਂ ਉਹਨੂੰ ਪਸੰਦ ਤੇ ਨਾ ਕਰੋ।
ਮੰਮੀ, ਮੇਰੀ ਸੁਣ ਲਓ ਗੱਲ, ਰਿਸ਼ਤਾ ਇੱਥੇ ਹੀ ਹੋਣਾ ਜੇ, ਮੈਂ ਉੱਥੇ ਜ਼ਬਾਨ ਦੇ ਆਇਆ ਵਾਂ।
ਪਰ ਮੇਰੀ ਗੱਲ ਸੁਣੋ, ਆ ਕੇ ਸਾਹਮਣੇ ਬਹੂਗੀ ਤੇ ਰਿਸ਼ਤਾ ਹੋਏਗਾ।
ਰਿਸ਼ਤਾ ਕਿਹਦੇ ਨਾਲ ਕਰਨਾ ਤੇ ਕੰਧਾਂ ਨਾਲ?
ਅੱਗੇ ਵੇਖਿਆ ਨਹੀਂ ਕੀ ਹੋਇਆ? ਮੁੰਡਾ ਪਸੰਦ ਕੀਤਾ ਤੇ ਵਿਆਹ ਕਿਉਂ ਸ਼ੰਮੀ ਨੂੰ ਲੈ ਗਿਆ। ਇਹ ਕੋਈ ਚੰਗਾ ਵਾ? ਇਹ ਕੋਈ ਪਖੰਡ ਚੱਲਣ ਦਿਆ ਵਾ?
ਕੋਈ ਸ਼ਰਮ ਜਿਹਾ ਹੀ ਨਹੀਂ ਗੀ। ਮੇਰੀ ਸੁਣ ਲਓ ਗੱਲ, ਹੁਣ ਰਿਸ਼ਤਾ ਇੱਥੇ ਹੀ ਹੋਣਾ ਜੇ, ਮੈਂ ਉਹਦੀ ਇੱਕ ਵੀ ਨਹੀਂ ਚੱਲਣ ਦੇਣੀ ਜੇ। ਅੱਗੇ ਸ਼ੰਮੀ ਸੀ, ਉਹਨੇ ਵੀ ਆਪਣੀ ਮਰਜ਼ੀ ਕਰ ਲਈ, ਹੁਣ ਇਹਦੀ ਨਹੀਂ ਮਰਜ਼ੀ ਚੱਲਣੀ। ਮੇਰੀ ਸੁਣ ਲਓ ਗੱਲ ਕੰਨ ਖੋਲ ਕੇ, ਇਹ ਕੋਈ ਗੁੱਡਾ ਗੁੱਡੀ ਦਾ ਖੇਲ ਥੋੜਾ ਵਾ। ਤੁਸੀਂ ਕੀ ਸਮਝਿਆ ਗੁੱਡਾ ਗੁੱਡੀ ਦਾ ਖੇਲ ਆ? ਜਿੱਥੇ ਕਹੇਗੀ ਆਪਾਂ ਉੱਥੇ ਹੀ ਵਿਆਹ ਕਰਾਂਗੇ ਹੁਣ। ਅੱਗੇ ਉਹਦੇ ਅੱਗੇ ਵੇਖ ਹੀ ਲੈ ਆਪਾਂ ਨੇ ਕੀ ਕੀਤਾ ਵਾ।
ਪਰ ਉਹ ਕਹਿਣ ਥੋੜੀ ਦੇਈ ਵੀ ਮੇਰਾ ਇੱਥੇ ਕਰ ਦੋ, ਉਹਨੇ ਕਿਹਾ ਵਾ।
ਸੀਮਾ, ਸੁਣ ਲੈ ਮੇਰੀ ਗੱਲ, ਇਹ ਹੈਗੀ ਮੇਰੀ ਭੈਣ, ਇਹਦਾ ਭਵਿੱਖ ਮੈਂ ਸੋਚਣਾ ਵਾ ਕੀ ਕਰਨਾ ਤੇ ਕੀ ਨਹੀਂ ਕਰਨਾ।
ਲੱਕੀ, ਮੇਰੀ ਗੱਲ ਤੇ ਸੁਣ, ਉਹਨੇ ਇਹ ਤਾਂ ਨਹੀਂ ਕਿਹਾ ਕਿ ਮੈਂ ਕਿਸੇ ਹੋਰ ਮੁੰਡੇ ਨਾਲ ਵਿਆਹ ਕਰਨਾ। ਉਹਨੇ ਇਹੋ ਹੀ ਕਿਹਾ ਕਿ ਇੱਥੇ ਮੈਂ ਰਿਸ਼ਤਾ ਨਹੀਂ ਕਰਨਾ।
ਪਰ ਜਸਵੀਰ, ਕਦੋਂ ਤੱਕ ਨਹੀਂ ਕਰਨਾ? ਇਹ ਤੇ ਰੋਜ਼ ਦਾ ਪੰਗਾ ਪਈ ਜਾਏਗਾ, ਅਸੀਂ ਰਿਸ਼ਤੇ ਲੱਭੀ ਜਾਵਾਂਗੇ, ਉਹ ਰਿਸ਼ਤੇ ਨੂੰ ਨਾ ਕਰੀ ਜਾਏਗੀ।
ਇਸ ਗੱਲ ਨਾਲ ਮੈਂ ਸਹਿਮਤ ਆ, ਇਸ ਗੱਲ ਨਾਲ ਮੈਂ ਸਹਿਮਤ ਆ। ਉਹ ਦੱਸਦੀ ਵੀ ਨਹੀਂ ਕੁਝ ਹੈਗੀ, ਜਿਹੜਾ ਰਿਸ਼ਤਾ ਆਉਂਦਾ ਉਹਨੂੰ ਨਾ ਕਰ ਦਿੰਦੀ ਹੈ।
ਇਹੋ ਹੀ ਤੇ ਚਾਚੀ ਕਹਿਣ ਨੇ ਵੀ ਸਾਨੂੰ ਕਲੀਅਰ ਦੱਸ ਦੇ।
ਦੇਖੋ, ਅਸੀਂ ਅਗਲੇ ਨੂੰ ਨਾ ਕਰਾਂਗੇ, ਸਾਨੂੰ ਵਜ੍ਹਾ ਤਾਂ ਦੱਸਣੀ ਪੈਣੀ ਹੈ ਵੀ ਕਿਹੜੀ ਗੱਲ ਤੋਂ ਅਸੀਂ ਨਾ ਪਏ ਕਰਦੇ ਹਾਂ।
ਅਗਲੇ ਤੇ ਇੰਨੇ ਖੁਸ਼ ਆ, ਸਗਨ ਤੱਕ ਦੇ ਦੇ। ਸਾਨੂੰ ਇਹ ਗੱਲ ਦਾ ਪਤਾ ਹੁੰਦਾ ਤੇ ਆਪਾਂ ਤੇ ਸਗਨ ਲੈਂਦੇ ਹੀ ਨਾ ਉਹਨਾਂ ਕੋ।
ਹੁਣ ਵੇਖੋ, ਮੈਂ ਫੋਨ ਕਰਦਾ ਪਿਆ, ਦੋ ਤਿੰਨ ਵਾਰੀ ਫੋਨ ਕੱਟਤਾ ਉਹਨੇ। ਉਹਦਾ ਕੋਈ ਮਤਲਬ ਨਹੀਂ ਸੀ ਮੈਂ ਇਹਦਾ ਫੋਨ ਸੁਣਾ ਵੀਰੇ ਦਾ, ਕਹਿਣਾ ਕੀ ਚਾਹੁੰਦਾ ਵਾ। ਇਹ ਥੋੜਾ ਵਾ ਮੰਮੀ ਦਾ ਕੱਟਤਾ ਤੇ ਮੇਰਾ ਵੀ ਕੱਟੀ ਜਾਊਗੀ। ਉਹ ਤੇ ਮੈਨੂੰ ਕੋਈ ਸਮਝਦੀ ਨਹੀਂ।
ਰੱਬ ਜੇ
ਮੈਂ ਤੇ ਚੁੱਪ ਬੈਠਾ ਮੰਮੀ ਦੇ ਕਰਕੇ।
ਚੱਲ ਲੱਕੀ, ਤੂੰ ਇੰਨਾ ਗਰਮ ਨਾ, ਕੋਈ ਗੱਲ ਨਹੀਂ, ਆਪਾਂ ਸਮਝਾਉਂਦੇ ਆ।
ਮੇਰੀ ਗੱਲ ਸੁਣੋ। ਸ਼ਾਮੀ ਆਂਦੀ ਹੈ ਨਾ, ਸ਼ਾਮੀ ਤੇ ਹੁਣ ਲੈ ਕੇ ਆਉਣ ਤੇ ਦੇਈ ਆ।
ਉਹਨੂੰ ਇੰਜ ਕਰੋ, ਆਪਾਂ ਸ਼ੰਮੀ ਦੇ ਸਹੁਰੇ ਜਾ ਕੇ ਕਲੇਸ਼ ਨਹੀਂ ਪਾਣਾ ਤੇ
ਨਹੀਂ ਨਹੀਂ,
ਤੇ ਇੱਥੇ ਹੀ ਗੱਲ ਕਰਨੀ ਆ।
ਸਿਮਰਤ ਨੂੰ ਇੱਥੇ ਬੁਲਾਉਂਦੇ ਆ, ਇੱਥੇ ਬੁਲਾ ਕੇ ਸਾਰੀ ਕੁਛ ਗੱਲ ਕਰਦੇ ਆ।
ਕਦੋਂ ਦਾ ਤੇ ਰਿਸ਼ਤਾ ਲੱਭਣ ਨੇ, ਹੁਣ ਤੇ ਉਹਦੀ ਸੱਸ ਵੀ ਚੰਗੀ ਆ ਸਗੋਂ, ਇੰਨੇ ਮਿੱਠੇ ਪਿਆਰੀ ਹੋ ਕੇ ਕਿੰਨੀਆਂ ਗੱਲਾਂ ਵਧੀਆ ਕੀਤੀਆਂ ਉਹਨੇ, ਕਿੰਨਾ ਵਧੀਆ ਲੱਗਾ ਸਾਨੂੰ। ਇਹ ਤੇ ਨਹੀਂ ਨਾ।
ਵੇ ਭਰਾਵਾ, ਉਹ ਤੇ ਮਿੱਠੇ ਪਿਆਰੇ ਜੀ, ਸਾਡੀ ਵੀ ਮਿੱਠੀ ਪਿਆਰੀ ਹੋਏਗੀ ਤਦ ਨਾ।
ਮੰਮੀ, ਮੇਰੀ ਸੁਣੋ ਗੱਲ, ਇਹ ਤੁਸੀਂ ਸਮਝਾਉਣਾ ਜੀ ਹੁਣ ਨੂੰ ਤੇ ਮੈਂ ਨਾ ਨਹੀਂ ਸੁਣਨੀ ਜੇ।
ਮੈਂ ਕੀ ਕਰਾਂ,
ਭੂਆ ਜੀ, ਤੁਸੀਂ ਵੀ ਸਮਝਾਇਓ ਨਾਲ, ਕੋਈ ਲਾਡ ਪਿਆਰ ਨਹੀਂ ਕਰਨਾ ਉਹਦੇ ਨਾਲ।
ਮੈਂ ਕੀ ਕਰਾਂ ਜਸਵੀਰ, ਮੈਂ ਤੇ ਫਸ ਗਈ ਹਾਂ।
ਮੰਮੀ ਬੜੇ ਗੁੱਸੇ 'ਚ ਗਏ ਜੇ। ਹੁਣ ਨਹੀਂ ਜੇ ਇਹਨਾਂ ਨੇ ਸਿਮਰਤ ਦੀ ਸੁਣਨੀ। ਅੱਗੇ ਤੇ ਰਿਸ਼ਤੇ ਨੂੰ ਨਾ ਹੋ ਗਈ ਜੇ, ਪਰ ਮੈਨੂੰ ਨਹੀਂ ਲੱਗਦਾ ਵੀ ਇੱਥੇ ਨਾ ਕਰੇਗੀ ਹੁਣ। ਹੁਣ ਇਹਨੂੰ ਕਰਨਾ ਹੀ ਪੈਣਾ ਇੱਥੇ ਰਿਸ਼ਤਾ।
ਪਰ ਜੇ ਕੁੜੀ ਨਾ ਸਾਡੀ ਮੰਨੀ?
ਤੇ ਫਿਰ ਧੱਕੇ ਨਾਲ ਕਿਵੇਂ ਕਰ ਦਿਆਂਗੇ?
ਦੱਸ ਦੇ ਜਵਾਬ।
ਇਹੋ ਹੀ ਤੇ ਕਹਿਣ ਨਹੀਂ ਵੀ ਉਹਨੂੰ ਕਿਸੇ ਤਰੀਕੇ ਪੁੱਛੀਏ ਹੁਣ। ਉਹ ਤੇ ਮੰਮੀ ਹੁਣ ਚਾਚੀ ਸਾਨੂੰ ਪੁੱਛਣਾ ਹੀ ਪੈਣਾ ਵਾ।
ਤੇ ਹੁਣ ਆਵੇਗੀ ਤੇ ਪੁੱਛਾਂਗੇ, ਪੁੱਛੀਏ ਕਿਹਨੂੰ?
ਜਿੰਨੇ ਇਹ ਗਰਮ ਗਏ ਆ ਨਾ, ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੇ ਉਹਦੀ ਸੁਣਨੀ ਹੈ ਕੋਈ। ਇਹਨਾਂ ਨੇ ਤਾਂ ਬੋਲਣ ਨਹੀਂ ਦੇਣਾ ਉਹਨੂੰ।
ਉਹ ਵੀ ਵੇਖ ਜਸਵੀਰ,
ਇੰਜ ਕਰ, ਜਾ ਉਹਨੂੰ ਸਮਝਾ, ਕਿਤੇ ਗੁੱਸੇ 'ਚ ਸ਼ੰਮੀ ਦੇ ਘਰ ਨਾ ਚੱਲ ਜੇ।
ਉਹ ਮੇਰੀ ਵੇਖਿਆ ਜਾਏ ਤੇ ਉਹ ਵੀ ਆਪਣੀ ਥਾਂ ਤੇ ਸੱਚਾ ਏ। ਇਹਨੇ ਤੇ ਰੋਜ਼ ਦਾ ਪਖੰਡ ਹੀ ਫੜ ਲਿਆ, ਕਦੀ ਆਹ ਨਹੀਂ ਪਸੰਦ, ਕਦੀ ਮੈਨੂੰ ਪਿੰਡ ਨਹੀਂ, ਮੈਂ ਪਿੰਡ 'ਚ ਗੁਜ਼ਾਰਾ ਨਹੀਂ ਕਰ ਸਕਦੀ। ਚੰਗਾ ਭਲਾ ਸੀਮਾ ਤੇ ਉਹ ਰਿਸ਼ਤਾ ਪਿਆ ਹੁੰਦਾ ਸੀ, ਮੈਂ ਜੀ ਪਿੰਡ 'ਚ ਨਹੀਂ ਰਹਿਣਾ, ਗੋਹਾ ਕੂੜਾ ਮੈਨੂੰ ਚੁੱਕਣਾ ਪੈਣਾ। ਉੱਥੇ ਇਹਨੇ ਚਾਰ ਗੱਲਾਂ ਕਰ ਛੱਡੀਆਂ। ਹੁਣ ਦੱਸ, ਹੁਣ ਕਿਹੜੀ ਕਮੀ ਕੱਢੇਗੀ?
ਭੈਣ ਜੀ, ਇੱਕ ਗੱਲ ਪੁੱਛਾਂ? ਮਾਵਾਂ ਧੀਆਂ ਦੀ ਤੇ ਇੱਕ ਗੱਲ ਹੁੰਦੀ ਆ ਕਿਤੇ।
ਨਹੀਂ ਨਹੀਂ ਜਸਬੀਰ, ਨਹੀਂ, ਇਹ ਜੀ ਕੋਈ ਗੱਲਬਾਤ ਨਹੀਂ ਉਹ ਹੈਗੀ, ਕੋਈ ਵੀ ਨਹੀਂ ਸੋਚਿਆ ਵੀ ਨਹੀਂ ਹੋ ਜਾ ਸਕਦਾ।
ਮੈਂ ਤਦ ਕਿਹਾ ਭੈਣ ਜੀ, ਹੋ ਸਕਦਾ ਕਿ ਕਿਸੇ ਹੋਰ ਨੂੰ ਪਸੰਦ ਕਰਦੀ ਹੋਵੇ ਤੇ ਲੱਕੀ ਕੋ ਡਰਦੀ ਉਹ ਕਹਿ ਨਾ ਪਾਉਂਦੀ ਹੋਵੇ।
ਨਹੀਂ ਨਹੀਂ ਨਹੀਂ, ਜੇ ਪਸੰਦ ਕਰਦੀ ਹੁੰਦੀ ਤੇ ਇਸ ਤੇ ਵਿਆਹ ਕਰਨਾ ਹੀ ਹੈ ਜਸਬੀਰ। ਸਾਨੂੰ ਦੱਸੇ ਬਸ, ਸਾਨੂੰ ਤੇ ਇੱਕ ਹੈ ਵੀ ਮੁੰਡਾ ਸਰਦਾਰ ਹੋਣਾ ਚਾਹੀਦਾ, ਬਸ ਮੁੰਡਾ ਨਹੀਂ ਹਿੰਦੂ ਹੋਣਾ ਚਾਹੀਦਾ। ਜਸਵੀਰ, ਆਪਾਂ ਸਰਦਾਰ ਹਾਂ, ਲੱਕੀ ਵੀ ਸਰਦਾਰ ਹੈ, ਸ਼ਮੀ ਦਾ ਘਰ ਵਾਲਾ ਵੀ ਸਰਦਾਰ ਹੈ, ਤੇ ਆਪਾਂ ਸਰਦਾਰ ਨਾਲ ਹੀ ਕਰਨਾ ਹੈ, ਬਸ। ਬਾਕੀ ਹੋਰ ਸਾਨੂੰ ਕੁਛ ਨਹੀਂ ਉਹ ਲੈਣਾ ਦੇਣਾ। ਪਤਾ ਨਹੀਂ ਇਹਦੇ ਦਿਲ 'ਚ ਕੀ ਗੱਲ ਚੱਲਦੀ ਵੇ, ਪਰ ਜੋ ਤੂੰ ਸੋਚਦੀ ਵੀ ਨਾ, ਇਹ ਜੀ ਕੋਈ ਗੱਲ ਨਹੀਂ। ਜੇ ਕੋਈ ਹੁੰਦੀ ਨਾ ਤੇ ਮੈਂ ਤੈਨੂੰ ਉਸੇ ਟਾਈਮ ਦੱਸ ਦੇਣੀ ਸੀ। ਉਹ ਮੇਰੇ ਤੋਂ ਜ਼ਿਆਦਾ ਪਹਿਲਾਂ ਤੇਰੀ ਆ, ਤੈਨੂੰ ਪਹਿਲਾਂ ਦੱਸੇਗੀ, ਮੈਨੂੰ ਬਾਅਦ 'ਚ ਦੱਸੇਗੀ ਆ।
ਚਲੋ
ਤੂੰ ਹੁਣ ਮੌਕਾ ਸੰਭਾਲ ਲਈ।
ਪਹਿਲਾਂ ਤੇ ਆ ਮਸਲੇ ਦਾ ਹੱਲ ਕਰੀਏ ਨਾ।
ਆਹੋ, ਜੇ ਲੱਕੀ ਨੂੰ ਸਮਝਾ ਲਈ, ਜੇ ਕੋਈ ਉੱਚੀ ਉੱਚੀ ਬੋਲੇਗਾ ਜਰਾ, ਤੇਰੀ ਕਹਿਣਾ ਮੰਨਦੇ ਨਹੀਂ ਤੇ ਤੂੰ ਗੱਲ ਕਰ ਲਈ।
ਕੋਈ ਨਹੀਂ ਭੈਣ ਜੀ। ਠੀਕ ਹੈ ਭੈਣ ਜੀ।
ਆ ਯਾਰ, ਨਾ ਮੇਰਾ ਹੈਂਕੀ ਲੱਭਣ ਦਿਆ ਵਾ ਤੇ ਮੇਰਾ ਫੋਨ ਵੀ ਪਤਾ ਨਹੀਂ ਕਿੱਥੇ ਯਾਰ, ਇੱਥੇ ਤੇ ਰੱਖੇ ਕੀ ਪਤਾ ਨਹੀਂ ਯਾਰ ਕਿੱਥੇ ਸੁੱਟਤਾ। ਮੇਰਾ ਹੈਂਕੀ ਵੀ ਨਹੀਂ ਲੱਭਦਾ, ਫੋਨ ਵੀ ਨਹੀਂ ਲੱਭਦਾ, ਪਰ ਕਿੱਥੇ ਚੀਜ਼ਾਂ ਗਵਾਤੀਆਂ ਸਾਰੀਆਂ। ਪਤਾ ਨਹੀਂ ਯਾਰ ਕਿੱਥੇ ਸੁੱਟਤਾ ਸਾਰਾ ਕੁਝ। ਇੱਥੇ ਤੇ ਵੇਖ ਲਿਆ ਮੈਂ ਸੱਚ।
ਕਿੰਨੇ ਸੋਹਣੇ ਕਪਲ ਆ। ਕਦੋਂ ਮੇਰਾ ਰੱਬਾ ਸੁਪਨਾ ਸੱਚ ਕਰਨਾ ਈ? ਕਦੋਂ ਮੇਰੇ ਮਨਪਸੰਦ ਮੁੰਡੇ ਨਾਲ ਮੇਰਾ ਵਿਆਹ ਹੋਣਾ? ਮੈਂ ਤੇ ਨਾ ਪਹਿਲਾਂ ਹੀ ਸੋਚ ਲਿਆ, ਮੈਂ ਨਾ ਚੂੜਾ ਤੇ ਲਹਿੰਗਾ ਆਪਣੇ ਸਰਦਾਰ ਜੀ ਦੀ ਪੱਗ ਨਾਲ ਦਾ ਪਾਉਣਾ। ਕਦੋਂ ਮੇਰਾ ਸੁਪਨਾ ਸੱਚ ਹੋਣਾ ਹੈ?
ਸਾਰਿਆਂ ਨੇ ਨਾਸ਼ਤਾ ਕਰ ਲਿਆ, ਬਸ ਹੁਣ ਆਹ ਮੇਰਾ ਹੀ ਪੂੜਾ ਵਾ। ਜਦੋਂ ਪੂੜੇ ਬਣਾਓ ਕਿੰਨੇ ਕਿੰਨੇ ਖਾ ਜਾਂਦੇ ਆ, ਮੇਰੀ ਤਾਂ ਵਾਰੀ ਨਹੀਂ ਆਉਂਦੀ।
ਸ਼ੰਮੀ, ਉਹ ਕਿੱਥੇ ਆ ਯਾਰ? ਕੀ ਕੰਮ ਹੀ ਲੱਗੀ ਰਹਿਨੀ ਆ? ਮੇਰਾ ਮੋਬਾਈਲ ਤੇ ਮੇਰਾ ਹੈਂਕੀ ਨਹੀਂ ਲੱਭਣ ਦਿਆ, ਕਿੱਥੇ ਸੁੱਟਿਆ ਵਾ?
ਪਤਾ ਨਹੀਂ ਇਹਨਾਂ ਨੂੰ ਤਾਂ ਕੁਝ ਦਿਸਦਾ ਹੀ ਨਹੀਂ ਆ ਕਿ ਪਤਾ ਨਹੀਂ ਬਹਾਨੇ ਬਣਾਉਂਦੇ ਰਹਿੰਦੇ ਮੈਨੂੰ ਕੋਲ ਬੁਲਾਉਣ ਦੇ। ਕਦੀ ਮੇਰਾ ਹੈਂਕੀ ਨਹੀਂ ਲੱਭਦਾ, ਕਦੀ ਮੇਰਾ ਮੋਬਾਈਲ ਨਹੀਂ ਲੱਭਦਾ, ਕਦੀ ਫਲਾਣੀ ਚੀਜ਼ ਕਿੱਥੇ ਪਈ ਉੱਥੇ ਹੀ ਹੁੰਦੀ ਆ। ਬਸ ਮੈਨੂੰ ਕੋਲ ਬੁਲਾਉਣਾ ਹੁੰਦਾ ਇਹਨਾਂ ਨੇ, ਫੇਰ ਨਹੀਂ ਇਹਨਾਂ ਨੇ ਮੈਨੂੰ ਪੂੜਾ ਖਾਣ ਦੇਣਾ, ਸਾਰਾ ਠੰਡਾ ਹੋ ਜਾਣਾ ਵਾ।
ਓਏ ਆ ਜਾ, ਬਾਅਦ ਚ ਬਣਾ ਲਈ ਪੂੜੇ ਪਾੜੇ, ਕੀ ਬਣਾਉਂਦੀ ਉੱਥੇ ਤੂੰ? ਆ ਜਾ ਬਾਈ, ਤੇਰਾ ਕੰਮ ਕਰ ਪਹਿਲਾਂ ਜਿਹੜਾ ਕੰਮ ਲੱਗ ਦੱਸਣ ਦਿਆ ਮੈਂ।
ਆ ਗਈ ਪਿਓ, ਸਾਰਾ ਮੇਰਾ ਪੂੜਾ ਤੋੜਤਾ ਹੀ।
ਕੋਈ ਹਾਲ ਨਹੀਂ ਇਹਨਾਂ ਦਾ ਵੀ।
ਕੀ ਕਰਨ ਦੇ ਦੀਦੀ? ਤੁਸੀਂ ਜਾਓ, ਜਾ ਕੇ ਕੰਮ ਕਰੋ। ਮੋਬਾਈਲ ਦੀ ਗੱਲ ਮੈਂ ਫੜਾ ਦੇਣੀ।
ਚੱਲ ਵਧੀਆ, ਜਾ ਵੇਖ, ਉੱਥੇ ਹੀ ਹੋਣਾ ਸਾਰਾ ਕੁਝ, ਬਸ ਇਹਨਾਂ ਨੂੰ ਨਹੀਂ ਦਿਸਦਾ। ਜਾ ਮੇਰੀ ਭੈਣ ਵੇਖ।
ਹਾਂਜੀ, ਤੁਸੀਂ ਜਾਓ, ਤੁਸੀਂ ਕੰਮ ਕਰੋ।
ਠੀਕ ਆ।
ਕੀ ਲੱਭਣ ਦੇ ਜੇ?
ਮੋਬਾਈਲ ਲੱਭਣ ਦਿਆ ਮੈਂ।
ਮੋਬਾਈਲ ਲੱਭਣ ਦੇ ਜੇ?
ਹਾਂ, ਕੀ ਆ?
ਨਾਲੇ ਨਾ, ਜਿੰਨੇ ਦਿਨ ਤੱਕ ਮੈਂ ਇੱਥੇ ਹੈਗੀ ਨਾ, ਤੁਸੀਂ ਕੋਈ ਵੀ ਕੰਮ ਹੁੰਦਾ ਮੈਨੂੰ ਦੱਸਿਆ ਕਰੋ, ਦੀਦੀ ਨੂੰ ਨਾ ਤੰਗ ਕਰਿਆ ਕਰੋ।
ਕੋਈ ਨਹੀਂ, ਮੈਂ ਲੱਭ ਲੂੰਗਾ ਆਪਣੇ ਆਪ ਹੀ। ਸ਼ੰਮੀ, ਕਿੱਥੇ ਆ? ਸ਼ੰਮੀ, ਸ਼ੰਮੀ!
ਉਹ ਕੀ ਹੋ ਗਿਆ ਇੰਨਾ ਰੌਲਾ ਕਾਹਤੋਂ ਪਾਤਾ?
ਕੀ ਕਰੀ ਜਾਂਦੇ ਤੁਸੀਂ?
ਕੀ ਹੋਇਆ ਏ?
ਮੈਂ ਮੋਬਾਈਲ ਕਿਹਾ ਸੀ ਤੁਹਾਨੂੰ, ਲਿਓ।
ਤੇ ਆ ਫੜਿਆ ਤੇ ਆ ਦਿੱਤਾ ਨਹੀਂ ਉਹਨੇ, ਸਿਮਰਤ ਨੇ।
ਉਹ ਤੇ ਮਿਲ ਗਿਆ, ਪਰ ਮੈਂ ਤੈਨੂੰ ਕਿਹਾ ਸੀ ਨਾ।
ਖਿਜੇ ਕਾਹਤੋਂ ਪਏ ਹੋ ਰਣਜੀਤ, ਹੋਇਆ ਕੀ ਆ?
ਕੁਛ ਨਹੀਂ ਹੋਇਆ। ਮੈਨੂੰ ਇੱਕ ਗੱਲ ਦੱਸ, ਤੂੰ ਜਾਣਾ ਮੰਮੀ ਵੱਲ ਆਪਣੀ ਵੱਲ? ਜਾਣਾ ਨਹੀਂ ਹੁਣ?
ਜਾਣਾ ਵਾ ਮੈਂ, ਪਰ ਉਹ ਕਹਿਣ ਡਈ ਆ ਕਿ ਮੈਂ ਜਾਣਾ ਹੀ ਨਹੀਂ, ਮੈਂ ਇੱਥੇ ਰਹਿਣਾ ਵਾ। ਦੱਸੋ, ਮੈਂ ਬਾਰ-ਬਾਰ ਕਹਿੰਦੀ ਚੰਗੀ ਲੱਗਦੀ ਆ?
ਤੂੰ ਮੰਮੀ ਵੱਲ ਚੱਲ ਜਾਣਾ, ਮੰਮੀ ਘਰੇ ਨਹੀਂ ਹੈਗੀ। ਸਾਹਿਲ ਉੱਥੇ ਕਾਲਜ ਗਿਆ ਹੁੰਦਾ, ਨਾ ਉਹਦੇ ਕੰਮ ਕਰਦੇ ਗਿਆ। ਨਹੀਂ ਇੱਥੇ ਕੀ ਕਰਨਾ ਵਾ? ਤੂੰ ਨਾਲ ਲੈ ਜਾ, ਨਾਲੇ ਤੈਨੂੰ ਪਤਾ ਤਾਂ ਹੈਗਾ ਸਾਰਾ ਉਹਦੇ ਘਰ ਦਾ, ਉੱਥੇ ਵਿਆਹ ਦੀ ਗੱਲ ਚੱਲਣ ਦੀ ਆ।
ਚਲੋ ਮੈਂ ਨਾਲ ਤੇ ਲੈ ਕੇ ਜਾਨੀ ਆ। ਮੇਰੀ ਗੱਲ ਸੁਣੋ, ਤੁਸੀਂ ਵੀ ਮੇਰੇ ਨਾਲ ਚੱਲੋ, ਉੱਥੇ ਉਹਦੇ ਰਿਸ਼ਤੇ ਦੀ ਗੱਲ ਕਰਨੀ ਆ। ਮੰਮੀ ਹੁਣਾਂ ਦਾ ਫੋਨ ਆਇਆ ਸੀ ਕੱਲ, ਚਾਚੀ ਹੁਣਾਂ ਦਾ।
ਰਿਸ਼ਤੇ ਦੀ ਗੱਲ 'ਚ ਮੇਰਾ ਉੱਥੇ ਕੀ ਕੰਮ ਆ, ਦੱਸ?
ਯਾਰ, ਆਪਾਂ ਦੋਨੇ ਜਣੇ ਗੱਲ ਕਰਾਂਗੇ, ਮਨਾਵਾਂਗੇ, ਮੰਨਦੀ ਨਹੀਂ ਪਈ ਕੁੜੀ। ਕੁਝ ਸਮਝਾਵਾਂਗੇ ਉਹਨਾਂ ਨੂੰ ਵੀ ਤੇ ਇਹਨੂੰ ਵੀ।
ਮੈਂ ਨਹੀਂ ਜਾਣਾ। ਪਤਾ ਗੱਲ ਕੀ ਆ, ਤੁਹਾਡੀਆਂ ਉੱਥੇ ਆਪਣੀਆਂ ਪਰਸਨਲ ਗੱਲਾਂ ਵਾ, ਜੋ ਵੀ ਆ ਨਾ, ਮੈਂ ਜਾ ਕੇ ਉੱਥੇ ਵਿੱਚ ਨਹੀਂ ਖਟਣਾ ਨਾ ਜਾ ਕੇ। ਨਾਲੇ ਬੰਦਿਆਂ ਦਾ ਕੀ ਕੰਮ ਉੱਥੇ?
ਅੱਛਾ, ਤੁਸੀਂ ਸਾਡੇ ਕੁਝ ਨਹੀਂ ਲੱਗਦੇ? ਕੁਝ ਨਹੀਂ ਲੱਗਦੇ ਸਾਡੇ ਹੁਣ ਤੁਸੀਂ?
ਲੱਗਦਾ ਵਾ, ਪਰ ਮੇਰਾ ਉੱਥੇ ਕੋਈ ਕੰਮ ਨਹੀਂ ਹੈਗਾ। ਜਨਾਨੀਆਂ ਦੇ ਕੰਮ ਹੈ ਸਾਰੇ। ਨਾਲੇ ਪਰਸਨਲ ਗੱਲਾਂ ਕਰਨੀਆਂ ਉਹਨਾਂ ਨੇ, ਕੀ ਤੇ ਕੀ ਗੱਲਾਂ ਕਰਨੀਆਂ ਵਾ। ਤੂੰ ਚੱਲ ਜਾ, ਤੂੰ ਲੈ ਜਾ ਉਹਨੂੰ ਨਾਲ, ਠੀਕ ਹੈ ਨਾ?
ਚਲੋ ਗੱਲ ਇਹ ਆ ਵੀ ਮੇਰਾ ਨਾ ਕੱਲੀ ਤੁਹਾਨੂੰ ਛੱਡਣ ਨੂੰ ਇੱਥੇ ਜੀ ਨਹੀਂ ਕਰਨ ਡਿਆ। ਸਾਹਿਲ ਹੁਣੀ ਹੁੰਦੇ ਤੇ ਹੋਰ ਗੱਲ ਸੀ।
ਤੇ ਮੈਨੂੰ ਕੀ ਉਹ ਚੱਲਿਆ, ਮੈਂ ਦੁਕਾਨ ਤੇ ਜਾਣਾ ਵਾ ਆਪਦੀ ਤੇ ਮੈਂ ਉੱਥੇ ਇਕੱਲਾ ਹੀ ਰਹਿਣਾ ਅੱਗੇ।
ਯਾਰ, ਮੇਰਾ ਧਿਆਨ ਵਿੱਚ ਹੀ ਰਹਿਣਾ ਵਾ ਨਾ। ਮੇਰੀ ਗੱਲ ਸੁਣੋ ਧਿਆਨ ਨਾਲ, ਆਪਾਂ ਦੋਨੇ ਜਾਣੇ ਚੱਲਦੇ ਆ, ਨਾਲੇ ਉੱਥੇ ਗੱਲ ਕਰ ਲਾਂਗੇ, ਨਾਲੇ ਸਿਮਰਤ ਨੂੰ ਛੱਡ ਆਵਾਂਗੇ ਆਪਾਂ ਤੇ ਫੇਰ ਘਰੇ ਆ ਜਾਂਗੇ। ਇੱਥੇ ਇਕੱਲੇ ਤੁਸੀਂ ਕੀ ਕਰੋਗੇ?
ਸ਼ੰਮੀ, ਤੂੰ ਗੱਲ ਸਮਝਦੀ ਨਹੀਂ ਆ, ਤੂੰ ਸਮਝ ਗੱਲ ਨੂੰ।
ਕੀ ਸਮਝਾਂ, ਦੱਸੋ?
ਤੈਨੂੰ ਪਤਾ ਉਹਦੇ ਵਿਆਹ ਦੀ ਗੱਲ ਆ, ਨਾਲੇ ਕੀ ਪਤਾ ਉਹਨੇ ਜਿਹੜੀ ਗੱਲ ਤੇਰੇ ਨਾਲ ਕਰ ਲੈਣੀ, ਉਹ ਮੇਰੇ ਸਾਹਮਣੇ ਨਹੀਂ ਕਰਨੀ ਗੱਲ। ਤੂੰ ਸਮਝਿਆ ਕਰ ਗੱਲ ਨੂੰ। ਕੋਈ ਗੱਲਾਂ ਇਦਾਂ ਦੀਆਂ ਹੁੰਦੀਆਂ ਵਾ ਜਿਹੜੀਆਂ ਕੁੜੀਆਂ ਨਾਲ ਕਰ ਲੈਂਦੀਆਂ, ਮੁੰਡੇ ਸਾਹਮਣੇ ਦੇ ਨਹੀਂ ਗੱਲਾਂ ਕਰਦੀ। ਨਾਲੇ ਤੂੰ ਬਿਲਕੁਲ ਸਮਝਿਆ ਗੱਲ, ਮੈਂ ਜੋ ਵੀ ਕਹਿਣ ਦਿਆ ਵਾਂ।
ਚਲੋ ਠੀਕ ਹੈ ਫਿਰ, ਮੈਂ ਉਹਨੂੰ ਲੈ ਕੇ ਚੱਲ ਜੰਨੀ ਆ।
ਹਾਂ, ਨਾਲੇ ਮੇਰੀ ਇੱਕ ਗੱਲ ਸੁਣ, ਹੁਣ ਤੂੰ ਠੀਕ ਹੈ ਨਾ? ਬਿਲਕੁਲ ਠੀਕ ਹੈ ਨਾ?
ਤੁਹਾਡੇ ਸਾਹਮਣੇ ਹੀ ਆ।
ਤਾਂ ਹੁਣ ਛੱਡ ਆ ਉਹਨੂੰ ਉੱਥੇ, ਨਾਲੇ ਉਹਦੀ ਪੜ੍ਹਾਈ ਖਰਾਬ ਹੁੰਦੀ, ਤੈਨੂੰ ਪਤਾ ਤਾਂ ਹੈਗਾ ਵਾ।
ਆਹੋ, ਤੇ ਹੁਣ ਉਹਨੇ ਰਹਿਣਾ ਹੀ ਆ, ਫੇਰ ਥੋੜੀ ਵਾਪਸ ਆਉਣਾ ਵਾ। ਫੇਰ ਉਹਨੇ ਵਾਪਸ ਆ ਕੇ ਕੀ ਕਰਨਾ ਵਾ? ਰਹਿ ਲਿਆ ਹੁਣ ਉਹਨੇ 2-4 ਦਿਨ, ਬਹੁਤ ਆ।
ਹਾਂ ਤੇ ਬਸ।
ਨਾਲੇ ਉਹ ਰਿਸ਼ਤੇ ਦੀ ਗੱਲ ਕਰਨ ਦੇ, ਹੁਣ ਅਗਲਿਆਂ ਨੇ ਰਿਸ਼ਤਾ ਤੇ ਕਿਤੇ ਨਾ ਕਿਤੇ ਕਰਨਾ ਹੀ ਆ ਨਾ। ਉਹ ਤੇ ਮੈਨੂੰ ਕੱਲ ਫੋਨ ਆਇਆ ਸੀ ਵੀ ਇਹਨੂੰ ਸਮਝਾ ਕੁਝ।
ਉਹਦੇ ਘਰਦਿਆਂ ਨੇ ਤੂੰ ਸਮਝਿਆ ਕਰ, ਸੌ ਸਲਾਹਾਂ ਕਰਨੀਆਂ ਉਹਦੇ ਘਰਦਿਆਂ ਨੇ, ਠੀਕ ਹੈ ਨਾ? ਤੂੰ ਛੱਡ ਆ ਘਰੇ ਉਹਨੂੰ।
ਛੱਡ ਆਉਂਦੀ ਆ, ਕੋਈ ਗੱਲ ਨਹੀਂ।
ਹਾਂ, ਛੱਡ ਆ ਤੂੰ, ਉਹਨੇ ਇੱਥੇ ਰਹਿ ਕੇ ਕੀ ਕਰਨਾ ਵਾ?
ਅੱਛਾ, ਹੁਣ ਮੈਨੂੰ ਖਾਣ ਦਿਓ ਪੂੜਾ ਤੇ ਜਾਓ।
ਹਾਂ, ਤੂੰ ਖਾ ਲੈ।
ਲੱਭ ਗਿਆ ਨਾ ਤੁਹਾਡਾ ਸਾਰਾ ਕੁਝ ਹੁਣ?
ਠੀਕ ਆ, ਮੇਰੀ ਗੱਲ ਸਮਝ ਲੱਗੀ ਨਾ ਬਸ?
ਸਾਰੀ ਸਮਝ ਲੱਗ ਗਈ ਮੈਨੂੰ।
ਕੀ ਆ?
ਕੀ ਗੱਲ, ਬੜੀ ਜਲਦੀ ਮੈਨੂੰ ਇੱਥੋਂ ਘੱਲਣ ਦੀ?
ਉਹ ਨਹੀਂ ਨਹੀਂ ਬਾਊ, ਉਹ ਗੱਲ ਨਹੀਂ ਆ। ਤੇਰੇ ਵਿਆਹ ਦੀ ਗੱਲ ਚੱਲਣ ਦੀ ਘਰੇ, ਠੀਕ ਆ ਨਾ? ਤੇ ਉਹਦੇ ਲਈ ਤੈਨੂੰ ਜਾਣਾ ਪੈਣਾ ਉੱਥੇ।
ਤੁਹਾਨੂੰ ਮੈਂ ਚੰਗੀ ਨਹੀਂ ਲੱਗਦੀ?
ਨਹੀਂ, ਚੰਗੀ ਦੀ ਤੇ ਕੋਈ ਗੱਲ ਨਹੀਂ ਆ।
ਜੀਜਿਆਂ ਨੂੰ ਤੇ ਵੈਸੇ ਸਾਲੀ ਬੜੀ ਚੰਗੀ ਲੱਗਦੀ ਆ।
ਨਹੀਂ, ਤੂੰ ਚੰਗੀ ਆ, ਇਹ ਤੇ ਕੋਈ ਗੱਲ ਨਹੀਂ ਆ, ਪਰ ਉੱਥੇ ਤੇਰੇ ਵਿਆਹ ਦੀ ਗੱਲ ਚੱਲਣ ਦੀ ਨਾ, ਤੇਰਾ ਜਾਣਾ ਜ਼ਰੂਰੀ ਆ ਉੱਥੇ।
ਪਰ ਅਜੇ ਮੇਰਾ ਮਨ ਨਹੀਂ ਨਾ ਹੈਗਾ।
ਕਿੰਨੇ ਫੋਨ ਆ ਗਏ ਆ? ਸ਼ਮੀ।
ਹਾਂਜੀ।
ਤੈਨੂੰ ਕੀ ਕਿਹਾ?
ਹੋ ਗਿਆ?
ਚੱਲ ਚੱਲੀਏ।
ਓਏ ਜਾਨੇ ਆ ਯਾਰ, ਕੰਮ ਤੇ ਕਰ ਲੈਣ ਦੋ ਮੈਨੂੰ।
ਦੀਦੀ।
ਹਾਂ, ਬੋਲ।
ਤੁਸੀਂ ਚੱਲ ਜਾਓ ਮੰਮੀ ਹੁਣਾਂ ਕੋਲ, ਮੈਨੂੰ ਇੱਥੇ ਰਹਿਣ ਦਿਓ 2-4 ਦਿਨ।
ਕਮਲੀਏ, ਉੱਥੇ ਤੇਰੇ ਰਿਸ਼ਤੇ ਦੀ ਗੱਲ ਹੋਣ ਡਈ ਆ, ਆਪਾਂ ਕਰਨੀ ਆ ਜਾ ਕੇ। ਮੇਰਾ ਰਿਸ਼ਤਾ ਨਹੀਂ ਕਰਨਾ, ਤੇਰਾ ਕਰਨਾ ਵਾ। ਜੇ ਤੂੰ ਇੱਥੇ ਰਹਿ ਗਈ ਤਾਂ ਉਹਨਾਂ ਕਹਿਣਾ, ਲੈ ਤੂੰ ਕੀ ਕਰਨਾ ਈ ਫਿਰ ਇੱਥੇ?
ਮੇਰਾ ਅਜੇ ਨਹੀਂ ਮਨ ਹੈਗਾ ਵਿਆਹ ਕਰਾਉਣ ਦਾ ਦੀਦੀ, ਜਦੋਂ ਮੇਰਾ ਹੋਊਗਾ ਮੈਂ ਦੱਸ ਦੂੰਗੀ।
ਚੱਲ ਕੋਈ ਗੱਲ ਨਹੀਂ, ਉੱਥੇ ਜਾ ਕੇ ਆਪਾਂ ਸਲਾਹ ਤੇ ਕਰੀਏ, ਉਹਨਾਂ ਨਾਲ ਗੱਲ ਤੇ ਕਰੀਏ, ਮਨ ਹੈਗਾ ਨਹੀਂ ਹੈਗਾ, ਆਪਾਂ ਉੱਥੇ ਜਾ ਕੇ ਗੱਲ ਕਰੀਏ।
ਤੁਸੀਂ ਚੱਲ ਜਾਓ ਹਾਂ, ਨਾਲੇ ਤੁਹਾਨੂੰ ਪਤਾ ਜੀਜਾ ਜੀ ਇੱਥੇ ਇਕੱਲੇ ਆ, ਨਾਲੇ ਤੁਹਾਨੂੰ ਪਤਾ ਮਗਰੋਂ ਚਾਹ ਪਾਣੀ ਦੀ ਲੋੜ ਵੀ ਪੈ ਸਕਦੀ ਆ, ਤੇ ਮੈਨੂੰ ਰਹਿਣ ਦਿਓ, ਤੁਸੀਂ ਚੱਲ ਜਾਓ।
ਚੱਲ ਕੋਈ ਨਹੀਂ, ਆਪਾਂ ਆ ਹੀ ਜਾਣਾ ਛੇਤੀ, ਦੋਵੇਂ ਜਾਣੇ ਚੱਲ ਜਾਂਦੇ, ਮੈਂ ਇਕੱਲੀ ਕਿੱਥੇ ਜਾਂਦੀ ਰਹੂੰਗੀ? ਨਾਲੇ ਪਤਾ ਹੀ ਚਾਚੀ ਜੀ ਹੁਣਾਂ ਦਾ, ਉਹਨਾਂ ਨੇ ਮੇਰੀ ਪਰੇਡ ਕਰ ਦੇਣੀ ਆ ਵੀ ਇਕੱਲੀ ਆ ਗਈ ਕੁੜੀ ਉੱਥੇ ਆ, ਤੇ ਉਹਨੂੰ ਨਾਲ ਤੇ ਲਿਆ।
ਮੈਂ ਆਪੇ ਉਹਨਾਂ ਨਾਲ ਕਰ ਲੂੰਗੀ ਗੱਲ, ਤੁਸੀਂ ਚੱਲ ਜਾਓ, ਹੋ ਆਓ, ਨਾਲੇ ਤੇ ਕਾਫੀ ਟਾਈਮ ਹੋ ਗਿਆ, ਤੁਸੀਂ ਤੇ ਗਏ ਵੀ ਨਹੀਂ ਜੇ।
ਨਹੀਂ, ਉਹ ਤੇ ਚੱਲ ਠੀਕ ਹੈ ਤੇਰੀ ਗੱਲ, ਮੈਂ ਚੱਲ ਜਾਨੀ ਆ ਬਾਊ, ਪਰ ਤੇਰੇ ਰਿਸ਼ਤੇ ਦੀ ਗੱਲ ਤਾਂ ਕਰਕੇ ਤੈਨੂੰ ਨਾਲ ਜਾਣਾ ਪੈਣਾ। ਤੇਰਾ ਇੰਨਾ ਦਿਲ ਲੱਗ ਗਿਆ ਭੈਣ ਕੋਲ, ਹੈਂ?
ਹਾਂਜੀ।
ਚੰਗਾ ਲੱਗਾ ਇੱਥੇ ਰਹਿ ਕੇ?
ਹਾਂਜੀ, ਤਦ ਤੇ ਮੈਂ ਕਹਿਣ ਡਈ ਆ ਕਿ ਤੁਸੀਂ ਹੋ ਆਓ, ਮੈਂ ਰਹਿੰਦੀ 2-4 ਦਿਨ ਇੱਥੇ।
ਚੱਲ ਬਹੁਤੀ ਗੱਲ ਹੈ ਨਾ, ਤੇ ਤੂੰ ਮੇਰੇ ਨਾਲ ਹੀ ਵਾਪਸ ਫੇਰ ਆ ਜਾ। ਹੋਰ ਦੱਸ, ਤੂੰ ਰਹਿ, ਤੇਰਾ ਆਪਣਾ ਘਰ ਆ, ਮੈਂ ਕਿਹੜਾ ਤੈਨੂੰ ਕਹਿੰਨੀ ਇੱਥੇ ਰਹਿ ਨਾ ਤੂੰ, ਦੱਸ। ਤੇਰੇ ਤੇ ਭਾਜੀ ਵੀ ਤੇਰੇ ਨਾਲ ਬੜਾ ਪਿਆਰ ਕਰਦਾ ਵਾ। ਜੋ ਖਾਣਾ ਨਾ ਦੱਸਦੀਂ ਉਹਨੂੰ, ਸ਼ਾਮੀਂ ਲੈ ਆਉਣਗੇ, ਠੀਕ ਹੈ? ਹੁੰਦੇ ਬੋਲ, ਕੀ ਹੋਇਆ ਹੁਣ? ਸੋਚੀ ਕਾਹਤੋਂ ਪਈ ਆ? ਕੋਈ ਟੈਨਸ਼ਨ ਆ?